ਬੇਟੇ, ਪ੍ਰਸ਼ਨ ਨੰਬਰ 7, ਸਾਡੇ ਮਿਹਦੇ ਵਿੱਚ ਤੇਜ਼ਾਬ ਦੀ ਕੀ ਮਹੱਤਤਾ ਹੈ? ਬਹੁਤ ਇੰਪੋਰਟੈਂਟ ਪ੍ਰਸ਼ਨ ਹੈ ਬੇਟੇ। ਅਕਸਰ ਇਹ ਪ੍ਰਸ਼ਨ 2 ਜਾਂ 3 ਨੰਬਰ ਦੇ ਵਿੱਚ ਪੁੱਛਿਆ ਜਾਂਦਾ ਹੈ, ਠੀਕ ਹੈ। ਹੁਣ ਇਹ ਪ੍ਰਸ਼ਨ ਤੁਸੀਂ ਹੱਲ ਕਰਨ ਤੋਂ ਪਹਿਲਾਂ ਇਹ ਡਾਇਗਰਾਮ ਦੇਖ ਲਓ। ਇਹ ਡਾਇਗਰਾਮ ਦੇ ਵਿੱਚ ਬੇਟੇ ਆਪਣੇ ਇੱਥੇ ਮਿਹਦਾ ਦਿਖਾਇਆ ਹੋਇਆ ਹੈ। ਆ ਤੁਸੀਂ ਦੇਖ ਸਕਦੇ ਹੋ, ਇਹ ਮਿਹਦਾ ਹੈ ਬੇਟੇ ਸਾਰਾ, ਠੀਕ ਹੈ। ਇਹਨੂੰ ਆਪਾਂ ਪੰਜਾਬੀ ਦੇ ਵਿੱਚ ਪੇਟ ਵੀ ਕਹਿ ਦਿੰਦੇ ਆ, ਠੀਕ ਹੈ। ਆ ਪੇਟ ਨੂੰ ਜੇ ਆਪਾਂ ਇਹਦੀ ਡਾਈਸੈਕਸ਼ਨ ਕਰਕੇ ਦੇਖੀਏ ਤਾਂ ਤੁਸੀਂ ਦੇਖੋਗੇ ਇਹਦੇ ਅੰਦਰ ਆ ਭੋਜਨ ਪਿਆ ਬੇਟੇ, ਠੀਕ ਹੈ। ਔਰ ਇਹ ਭੋਜਨ ਨੂੰ ਹਜ਼ਮ ਕਰਨ ਵਾਸਤੇ ਤਾਂ ਪੇਟ ਦੇ ਅੰਦਰ ਤੇਜ਼ਾਬ ਪੈਦਾ ਹੁੰਦਾ ਹੈ, ਠੀਕ ਹੈ। ਪ੍ਰਸ਼ਨ ਇਹੀ ਹੈ ਵੀ ਇਹ ਜਿਹੜਾ ਤੇਜ਼ਾਬ ਪੈਦਾ ਹੁੰਦਾ ਹੈ, ਇਹਦੀ ਕੀ ਮਹੱਤਤਾ ਹੈ, ਕੀ ਫਾਇਦਾ ਹੈ, ਉਹ ਅਸੀਂ ਦੱਸਣਾ। ਤਾਂ ਦੇਖੋ, ਸਾਡੇ ਮਿਹਦੇ ਦੀ ਕੰਧ ਵਿੱਚ ਮੌਜੂਦ ਗ੍ਰੰਥੀਆਂ ਤੋਂ ਹਾਈਡਰੋਕਲੋਰਿਕ ਐਸਿਡ, ਇਹ ਬੇਟੇ ਤੇਜ਼ਾਬ ਦਾ ਨਾਮ ਹੈ, ਇਹ ਪੈਦਾ ਹੁੰਦਾ ਹੈ। ਸਾਡੇ ਮਿਹਦੇ 'ਚ ਬੇਟੇ ਬਰੀਕ ਬਰੀਕ ਗ੍ਰੰਥੀਆਂ ਨੇ। ਗ੍ਰੰਥੀਆਂ ਦਾ ਭਾਵ ਸੈੱਲਾਂ ਦੇ ਸਮੂਹ ਨੇ, ਜਿਨ੍ਹਾਂ ਦੇ ਵਿੱਚੋਂ ਉਹ ਤੇਜ਼ਾਬ ਜਾਂ ਅੰਜਾਈਮ ਪੈਦਾ ਹੁੰਦੇ ਨੇ, ਠੀਕ ਹੈ। ਉਹਨੂੰ ਗ੍ਰੰਥੀ ਕਹਿ ਦਿੰਦੇ ਆ। ਤਾਂ ਇੱਥੇ ਤੇਜ਼ਾਬ ਦਾ ਨਾਮ ਕੀ ਹੈ ਜਿਹੜਾ ਪੈਦਾ ਹੁੰਦਾ ਹੈ ਗ੍ਰੰਥੀਆਂ ਵਿੱਚੋਂ? ਹਾਈਡਰੋਕਲੋਰਿਕ ਐਸਿਡ। ਔਰ ਇਹ ਹਾਈਡਰੋਕਲੋਰਿਕ ਐਸਿਡ ਦਾ ਫਾਰਮੂਲਾ ਹੁੰਦਾ ਬੇਟੇ, ਮੈਂ ਇੱਥੇ ਲਿਖ ਦਿੰਨਾ HCl, hydrogen ਤੇ ਕਲੋਰੀਨ ਦਾ ਇਹ ਯੌਗਿਕ ਹੈ, ਠੀਕ ਹੈ। ਹਾਈਡਰੋਕਲੋਰਿਕ ਐਸਿਡ ਇੱਕ ਤੇਜ਼ਾਬੀ ਮਾਧਿਅਮ ਤਿਆਰ ਕਰਦਾ ਹੈ ਜੋ ਕਿ ਭੋਜਨ ਦੇ ਨਾਲ ਆਏ ਜੀਵਾਣੂਆਂ ਨੂੰ ਨਸ਼ਟ ਕਰ ਦਿੰਦਾ ਹੈ ਅਤੇ ਪ੍ਰੋਟੀਨ ਨੂੰ ਪਚਾਉਣ ਵਾਲੇ ਪੈਪਸਿਨ ਅੰਜਾਈਮ ਦੀ ਕਿਰਿਆ ਵਿੱਚ ਸਹਾਇਕ ਹੁੰਦਾ ਹੈ। ਤਾਂ ਬੇਟੇ ਇੱਥੇ ਇਸ ਤੇਜ਼ਾਬ ਦੇ ਦੋ ਕੰਮ ਦੱਸੇ ਨੇ ਸਾਨੂੰ। ਪਹਿਲਾ ਕੰਮ ਇਹ ਦੱਸਿਆ ਹੈ ਕਿ ਹਾਈਡਰੋਕਲੋਰਿਕ ਐਸਿਡ ਇੱਕ ਤੇਜ਼ਾਬੀ ਮਾਧਿਅਮ ਪੈਦਾ ਕਰਦਾ ਹੈ। ਤੇਜ਼ਾਬ ਤਾਂ ਹੈ ਹੀ ਗਿਆ ਇਹ। ਇਹਦੇ ਨਾਲ ਭੋਜਨ ਦੇ ਅੰਦਰ ਜੇ ਅਸੀਂ ਗਲਤੀ ਨਾਲ ਐਸਾ ਕੋਈ ਭੋਜਨ ਖਾ ਲਈਏ ਜਿਹ 'ਚ ਜੀਵਾਣੂ ਹੋਣ, ਕੀਟਾਣੂ ਹੋਣ, ਉਹ ਪੇਟ 'ਚ ਜਾ ਕੇ ਉਹ ਤੇਜ਼ਾਬ ਦੀ ਹੈਲਪ ਨਾਲ ਉਹ ਮਰ ਜਾਂਦੇ ਨੇ, ਠੀਕ ਹੈ। ਇਸ ਤਰੀਕੇ ਨਾਲ ਅਸੀਂ ਬਿਮਾਰ ਹੋਣ ਤੋਂ ਬਚ ਜਾਂਦੇ ਹਾਂ, ਠੀਕ ਹੈ। ਤਾਂ ਪਹਿਲਾ ਤਾਂ ਫਾਇਦਾ ਇਹ ਹੈ। ਦੂਜਾ ਇਹ ਹੈ ਵੀ ਇਹ ਤੇਜ਼ਾਬ ਹੈ ਨਾ ਜਿਹੜਾ, ਸਾਡੇ ਅੰਦਰ ਇੱਕ ਅੰਜਾਈਮ ਪੈਦਾ ਹੁੰਦਾ ਹੁੰਦਾ ਹੈ ਜਿਹਨੂੰ ਕਹਿੰਦੇ ਨੇ ਪੈਪਸਿਨ। ਉਹ ਪੈਪਸਿਨ ਦੀ ਕਿਰਿਆ ਨੂੰ ਵਧਾਉਂਦਾ ਹੈ, ਠੀਕ ਹੈ। ਇਹ ਤੇਜ਼ਾਬ ਪੈਪਸਿਨ ਨੂੰ ਐਕਟੀਵੇਟ ਕਰਦਾ ਹੈ। ਜਦ ਤੇਜ਼ਾਬ ਪੈਦਾ ਹੋਊ, ਪੈਪਸਿਨ ਐਕਟੀਵੇਟ ਹੋ ਗਿਆ। ਜਦ ਪੈਪਸਿਨ ਐਕਟੀਵੇਟ ਹੋ ਗਿਆ ਤਾਂ ਉਹ ਵੱਧ ਪ੍ਰੋਟੀਨਾਂ ਨੂੰ ਹਜ਼ਮ ਕਰੂਗਾ। ਤਾਂ ਇਸ ਲਈ ਸਾਡੇ ਪੇਟ 'ਚ ਤੇਜ਼ਾਬ ਪੈਦਾ ਹੋਣਾ ਬਹੁਤ ਜ਼ਰੂਰੀ ਹੈ, ਲਾਜ਼ਮੀ ਹੈ। ਔਰ ਇਹ ਹਰੇਕ ਦੇ ਪੇਟ ਦੇ ਵਿੱਚ ਬੇਟੇ ਬਣਦਾ ਹੀ ਬਣਦਾ ਹੈ। ਬੱਚਾ ਹੋਵੇ ਚਾਹੇ ਬੁੱਢਾ ਹੋਵੇ, ਹਰੇਕ ਦੇ ਪੇਟ ਦੇ ਵਿੱਚ ਤੇਜ਼ਾਬ ਬਣਦਾ ਹੈ।